ਅਸੀਂ ਆਪਣਾ ਜਿਹੜਾ ਮੰਗ ਪੱਤਰ ਦੇਵਾਂਗੇ ਕਿ ਜਿਹੜਾ ਕੰਗਨਾ ਰਣੌਤ ਤੇ ਪਰਚਾ ਦਰਜ ਕੀਤਾ ਜਾਵੇ, ਕੁਲਵਿੰਦਰ ਕੌਰ ਵਾਲਾ ਪਰਚਾ ਕੈਂਸਲ ਕੀਤਾ ਜਾਵੇ।
ਕੀ ਅੱਜ SSP ਦਫ਼ਤਰ ਜਾ ਰਹੇ ਹੋ, ਕੀ ਮੰਗ ਕਰੋ?
ਪਰ ਜੋ ਉਹਦੀਆਂ ਹਰਕਤਾਂ ਨੇ, ਜੋ ਸਾਨੇ ਪੰਜਾਬ ਨੂੰ ਉਹਨੇ ਬਦਨਾਮ ਕਰਿਆ।
ਉਸਦੀ ਭੈਣ ਵੱਲੋਂ ਵੀ ਜਿਹੜਾ ਬਿਆਨ ਦਿੱਤਾ ਗਿਆ ਹੈ ਪੰਜਾਬ
ਉਹ ਵੀ RSS ਦੀ ਤੇ ਭਾਜਪਾ ਦੀ ਲਾਈਨ ਨੂੰ ਸਾਥ ਦਿੱਤਾ ਗਿਆ।
ਅੱਜ ਮੋਹਾਲੀ ਦੇ ਵਿੱਚ ਅੰਬ ਸਾਹਿਬ ਗੁਰਦੁਆਰਾ ਤੋਂ ਲੈ ਕੇ ਮੋਹਾਲੀ SSP ਦਫ਼ਤਰ ਤੱਕ ਨਾਨ ਪੋਲੀਟੀਕਲ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਕੋਲੋਂ ਰੋਸ ਮਾਰਚ ਕੀਤਾ ਜਾ ਰਿਹਾ ਹੈ ਕਿ ਬੀਤੇ ਦਿਨੀ ਜਿਹੜਾ ਕਿ ਮੋਹਾਲੀ ਏਅਰਪੋਰਟ ਦੇ ਉੱਤੇ ਕੰਗਨਾ ਰਣੌਤ ਦੇ ਉੱਤੇ ਥੱਪੜ ਮਾਰਨ ਦਾ ਜਿਹੜਾ ਕਿ ਮਾਮਲਾ ਸਾਹਮਣੇ ਆਇਆ ਸੀ, CISF ਦੀ ਜਿਹੜੀ ਜਵਾਨ ਸੀ ਉਹਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਸੀਗਾ, ਕਿਉਂਕਿ ਸਾਰੀਆਂ ਕਿਸਾਨ ਜਥੇਬੰਦੀਆਂ ਅੱਜ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਹੱਕ ਦੇ ਵਿੱਚ ਆ ਚੁੱਕੀਆਂ ਨੇ। ਗੱਲਬਾਤ ਵੀ ਕਰਾਂਗੇ। ਹਾਂਜੀ, ਕਿਵੇਂ ਦੇਖਦੇ ਹੋ ਜੀ ਅੱਜ ਰੋਸ ਮਾਰਚ ਕੀਤਾ ਜਾ ਰਿਹਾ ਹੈ, ਕੰਗਨਾ ਰਣੌਤ ਦੇ ਉੱਪਰ ਥੱਪੜ ਮਾਰਿਆ ਗਿਆ ਸੀਗਾ, ਉਸ ਤੋਂ ਬਾਅਦ ਉਸ ਕੁਲਵਿੰਦਰ ਕੌਰ ਭੈਣ ਤੇ ਕਹਿੰਦੇ ਮੁਕੱਦਮਾ ਦਰਜ ਕੀਤਾ ਗਿਆ?
ਦੇਖੋ, ਅੱਜ ਮੈਨੇ ਇਸੇ ਕਰਕੇ ਕਿਉਂਕਿ ਕੰਗਨਾ ਰਣੌਤ ਦਾ ਇੱਕ ਜਿਹੜੀ ਬਦਤਮੀਜ਼ ਲੇਡੀਜ਼ ਹੈ ਉਹ, ਕਿਉਂਕਿ ਸਾਨੂੰ ਕਹਿਣਾ ਨਹੀਂ ਚਾਹੀਦਾ, ਪਰ ਜੋ ਉਹਦੀਆਂ ਹਰਕਤਾਂ ਨੇ, ਜੋ ਸਾਨੇ ਪੰਜਾਬ ਨੂੰ ਉਹਨੇ ਬਦਨਾਮ ਕਰਿਆ, ਚਾਹੇ ਪਿਛਲੇ ਮੋਰਚੇ ਚਾਹੇ ਕੁਛ।
ਅਸੀਂ ਆਪਣਾ ਜਿਹੜਾ ਮੰਗ ਪੱਤਰ ਦੇਵਾਂਗੇ ਕਿ ਜਿਹੜਾ ਕੰਗਨਾ ਰਣੌਤ ਤੇ ਪਰਚਾ ਦਰਜ ਕੀਤਾ ਜਾਵੇ, ਕੁਲਵਿੰਦਰ ਕੌਰ ਵਾਲਾ ਪਰਚਾ ਕੈਂਸਲ ਕੀਤਾ ਜਾਵੇ।
ਕਰਾਉਣ ਵਾਸਤੇ ਮਾਰਚ ਕੱਢ ਰਹੇ ਹੈਗੇ।
ਹਾਂ, ਕੀ ਅੱਜ SSP ਦਫ਼ਤਰ ਜਾ ਰਹੇ ਹੋ, ਕੀ ਮੰਗ ਕਰੋਗੇ?
ਹਾਂ, ਅਸੀਂ ਮੰਗ ਕਰਾਂਗੇ ਨਿਰਪੱਖ ਜਾਂਚ ਹੋਵੇ, ਜਿਹੜੇ ਫਿਰਕੂ ਕਿਸਮ ਦੇ ਬਿਆਨ ਦੇ ਰਹੇ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਉਹਦੀ ਇੱਕ ਫੋਟੋ ਦੇ ਵਿੱਚ ਉਹਨਾਂ ਦੇ ਪੀਏ ਵੱਲੋਂ ਵੀ ਇੱਕ ਮਹਿਲਾ ਕਰਮਚਾਰੀ ਤੇ ਥੱਪੜ ਮਾਰਿਆ, ਉਹਦੇ ਵੀ ਮੁਕੱਦਮਾ ਹੋਵੇ ਔਰ ਜਿਹੜਾ ਵਾ ਅੱਗੇ ਤੋਂ ਕੋਈ ਵੀ ਲੀਡਰ ਇਸ ਕਿਸਮ ਦੇ ਫਿਰਕੂ ਬਿਆਨ ਨਾ ਦੇਵੇ।
ਉਸਦੀ ਭੈਣ ਵੱਲੋਂ ਵੀ ਜਿਹੜਾ ਬਿਆਨ ਦਿੱਤਾ ਗਿਆ ਹੈ ਪੰਜਾਬ,
ਉਹ ਵੀ RSS ਦੀ ਤੇ ਭਾਜਪਾ ਦੀ ਲਾਈਨ ਨੂੰ ਸਾਥ ਦਿੱਤਾ ਗਿਆ। ਉਹਨਾਂ ਦੀ ਲਾਈਨ ਨੂੰ ਦੇਸ਼ ਨੇ ਐਤਕੀ ਚੋਣਾਂ ਦੇ ਵਿੱਚ ਕੁੱਟ ਦਿੱਤਾ ਵਾ, ਉਹਨਾਂ ਨੂੰ ਹੋਸ਼ ਕਰਨੀ ਚਾਹੀਦੀ ਹੈ।
ਤੇ ਕਿਵੇਂ ਦੇਖਦੇ ਹੋ ਇਹ BJP ਵੱਲੋਂ ਜਿਹੜੀ ਕਿ ਹੁਣ ਕੰਗਨਾ ਰਣੌਤ ਜਿੱਤੀ ਹੈ, MP ਬਣੇ ਨੇ, ਪਰ ਤੁਹਾਨੂੰ ਲੱਗਦਾ ਵੀ ਅਜਿਹੀਆਂ ਮਤਲਬ ਜਿਵੇਂ ਇੱਕ ਨੌਜਵਾਨ ਨੇ ਉਹ ਸਰਕਾਰ ਦੇਸ਼ ਦੀ ਸੇਵਾ ਕਰਦੇ ਪਏ ਨੇ, ਉਹਨਾਂ ਦੇ ਛੋਟੇ ਛੋਟੇ ਬੱਚੇ ਵੀ ਨੇ, ਉਹਨਾਂ ਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ?
ਨਹੀਂ, ਬਿਲਕੁਲ ਬੱਚਿਆਂ ਤੇ ਕੋਈ ਮੁਕੱਦਮਾ ਨਹੀਂ ਹੈਗਾ, ਉਸੇ ਤੇ ਉਹਨਾਂ ਤੇ ਹੈ, ਬਿਲਕੁਲ ਉਹਦਾ ਇਨਸਾਫ ਲਵਾਂਗੇ।
ਸੋ ਬਿਲਕੁਲ ਜਿਹੜਾ ਕਿ ਕੁਲਵਿੰਦਰ ਕੌਰ ਤੇ CISF ਦੀ ਜਵਾਨ ਹੈ ਕੁਲਵਿੰਦਰ ਕੌਰ, ਬੀਤੇ ਦਿਨੀ ਮੋਹਾਲੀ ਏਅਰਪੋਰਟ ਦੇ ਉੱਤੇ ਜਿਹੜਾ ਕਿ ਕੰਗਨਾ ਰਣੌਤ ਜਦੋਂ ਆਪਣੇ ਮੰਡੀ ਤੋਂ ਆ ਰਹੇ ਸੀ ਤੇ ਦੁਬਾਰਾ ਉਹਨਾਂ ਨੇ ਦਿੱਲੀ ਵਾਸਤੇ ਜਹਾਜ਼ ਲੈਣਾ ਸੀ, ਪਰ ਜਦੋਂ ਚੈਕਿੰਗ ਚੱਲਦੀ ਪਈ ਸੀ, ਚੈਕਿੰਗ ਦੇ ਚੱਲਦਿਆਂ CISF ਦੇ ਜਿਹੜੀ ਜਵਾਨ ਸੀ ਕੁਲਵਿੰਦਰ ਕੌਰ, ਉਹਦੇ ਵੱਲੋਂ ਚੈਕਿੰਗ ਕਰਦੇ ਸਮੇਂ ਕੋਈ ਖਿੱਚੋਤਾਣੀ ਹੋਈ ਹੈ, ਕਿਉਂਕਿ ਅਜੇ ਤੱਕ ਕਲੀਅਰ ਨਹੀਂ ਥੱਪੜ ਵੱਜਿਆ ਜਾਂ ਨਹੀਂ ਵੱਜਿਆ, ਇਸ ਚੀਜ਼ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿਉਂਕਿ ਕੋਈ ਵੀਡੀਓ ਸਾਹਮਣੇ ਨਹੀਂ ਆਈ। ਪਰ ਜਿਹੜੇ ਹਾਲਾਤ ਸੀਗੇ ਵੀਡੀਓ ਦੇ ਵਿੱਚ ਇਹੀ ਪਤਾ ਲੱਗ ਰਿਹਾ ਸੀ, ਇਹੀ ਸੁਣਨ ਨੂੰ ਮਿਲ ਰਿਹਾ ਸੀ ਕਿ ਕੰਗਨਾ ਰਣੌਤ ਦੇ ਥੱਪੜ ਮਾਰਿਆ ਗਿਆ ਹੈ, ਜਿਸ ਤੋਂ ਬਾਅਦ ਉਸ CISF ਦੀ ਜਿਹੜੀ ਜਵਾਨ ਆ ਕੁਲਵਿੰਦਰ ਕੌਰ, ਉਸ ਨੂੰ ਉਸ ਦੇ ਉੱਪਰ ਜਿਹੜਾ ਕਿ ਮੁਕੱਦਮਾ ਦਰਜ ਕੀਤਾ ਗਿਆ ਸੀ। ਅੱਜ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਮੋਹਾਲੀ ਦੇ ਵਿੱਚ ਵੱਡੇ ਇਕੱਠ ਦੇ ਨਾਲ SSP Mohali ਨੂੰ ਜਿਹੜਾ ਕਿ ਮੈਮੋਰੰਡਮ ਦੇਣ ਜਾ ਰਹੇ ਨੇ। ਸੋ ਦੇਖਾਂਗੇ ਕੀ ਅੱਗੇ ਕਾਰਵਾਈ ਹੁੰਦੀ ਹੈ ਜਾਂ ਜਿਹੜਾ ਮੁਕੱਦਮਾ ਰੱਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਵੀ ਜਿਹੜਾ ਕੁਲਵਿੰਦਰ ਕੌਰ ਤੇ ਮੁਕੱਦਮਾ ਕੀਤਾ ਗਿਆ ਉਹ ਰੱਦ ਕੀਤਾ ਜਾਵੇ। ਦੇਖਾਂਗੇ ਆਉਣ ਵਾਲੇ ਸਮੇਂ 'ਚ ਮੁਕੱਦਮਾ ਰੱਦ ਹੋਊਗਾ ਜਾਂ ਅੱਗੇ ਦੀ ਕਾਰਵਾਈ ਕੀ ਹੋਊਗੀ। ਕੈਮਰਾਮੈਨ ਮੁਕਲ ਦੇ ਨਾਲ ਹਰਜੀਤ ਮਠਾੜੂ, The Summer News, Mohali.